ਅੱਜ ਫਾਜ਼ਿਲਕਾ ਕੰਸਟੀਚੁਐਂਸੀ ਦੇ ਜਿਹੜੇ Congress ਪਾਰਟੀ ਦੇ ਸਾਡੇ ਆਗੂ ਸਾਹਿਬਾਨ ਹੈ, ਲੀਡਰ ਸਾਹਿਬਾਨ ਹੈ, ਇਸ ਹਲਕੇ ਦੇ ਜ਼ਿਲ੍ਹੇ ਦੇ ਪ੍ਰਧਾਨ ਜੋਗਿੰਦਰ ਸਿੰਘ ਘੁਬਾਇਆ, ਸਚਦੇਵਾ ਸਾਹਿਬ ਜ਼ਿਲ੍ਹੇ ਦੇ ਸਾਡੇ ਮਿਊਨਿਸਪੈਲਿਟੀ ਦੇ ਪ੍ਰਧਾਨ ਨੇ, ਸਾਰੇ ਐਮਸੀ ਸਾਹਿਬਾਨ, ਸਰਪੰਚ ਪੰਚ ਜਿਹੜੇ ਹੈ ਅੱਜ ਇੱਥੇ ਇਕੱਠੇ ਹੋਏ ਹੈ। ਅਸੀਂ ਪ੍ਰੋਗਰਾਮ ਰੱਖਿਆ ਸੀ ਕਿ ਸਾਰਿਆਂ ਦਾ ਇੱਕ ਜਗ੍ਹਾ ਤੇ ਧੰਨਵਾਦ ਕੀਤਾ ਜਾਏ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ ਤੇ ਇਸ ਕਰਕੇ ਇੱਥੇ ਅਸੀਂ ਸਾਰਿਆਂ ਨੂੰ ਬੁਲਾ ਕੇ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ Congress ਪਾਰਟੀ ਦੇ ਜੁਝਾਰੂ ਵੀਰ ਆਏ ਹੈ, ਸੋ ਇਹਨਾਂ ਦਾ ਧੰਨਵਾਦ ਕੀਤਾ ਹੈ। ਔਰ Congress ਪਾਰਟੀ ਦਾ ਜਿਹੜਾ ਇਹਨਾਂ ਨੇ ਬੂਟਾ ਲਗਾਇਆ ਹੈ ਕਿ 40 ਸਾਲ ਬਾਅਦ, 40 ਸਾਲ ਬਾਅਦ ਜਿਹੜੀ ਹੈ ਉਹ ਇਹ ਸੀਟ ਜਿਹੜੀ ਹੈ Firozpur ਤੋਂ Congress ਪਾਰਟੀ ਨੇ ਜਿੱਤੀ ਹੈ ਤੇ ਇਹਦੇ ਪਿੱਛੇ ਸਾਰੇ ਵਰਕਰਾਂ ਦਾ ਯੋਗਦਾਨ ਹੈ, ਸਾਰੇ ਸਾਡੇ ਆਗੂਆਂ ਦਾ ਯੋਗਦਾਨ ਹੈ ਕਿ ਅਸੀਂ ਇਕੱਠੇ ਹੋ ਕੇ ਇਹ ਜਿਹੜੀ ਸੀਟ ਜਿੱਤੀ ਹੈ। ਪਰ ਇਹਦੇ ਵਿੱਚ ਕੁਝ ਸਾਡੇ Congress ਦੇ ਜਿਹੜੇ ਸੀ ਉਹ ਆਗੂ ਜਿਹੜੇ ਪਿੱਠ ਪਿੱਛੇ ਛੁਰਾ ਮਾਰਨ ਵਾਲੇ ਹੈ, ਉਹਨਾਂ ਦੀ ਆਦਤ ਜਿਹੜੀ ਹੈ ਜਿਉਂ ਦੀ ਤਿਉਂ ਰਹੀ ਹੈ। ਉਹਨਾਂ ਬਾਰੇ ਜਾਣਕਾਰੀ ਹਾਈ ਕਮਾਂਡ ਨੂੰ ਵੀ ਦਿੱਤੀ ਹੈ ਔਰ ਜਿੱਥੇ ਲੋੜ ਪੈ ਗਈ ਹੋਰ ਵੀ ਕਰਾਂਗੇ ਤਾਂ ਕਿ ਉਹਨਾਂ ਨੂੰ ਇਸ ਪਾਰਟੀ ਤੋਂ ਪਾਸੇ ਕਰਕੇ ਇੱਕ ਵਧੀਆ ਤਰੀਕੇ ਦੇ ਨਾਲ ਜਿਹੜੇ ਸਾਡੇ ਵਰਕਰ ਹੈ ਉਹ ਖੁੱਲੇ ਹੋ ਕੇ ਕੰਮ ਕਰ ਸਕਣ। ਸੋ ਇਸ ਕਰਕੇ ਇਹ ਜਿਹੜੀ ਜਿੱਤ ਹੋਈ ਹੈ, ਇਹ ਲੋਕਾਂ ਦੀ ਜਿੱਤ ਹੋਈ ਹੈ, Congress ਪਾਰਟੀ ਦੀ ਜਿੱਤ ਹੋਈ ਹੈ। Congress ਪਾਰਟੀ ਨੇ 40 ਸਾਲ ਬਾਅਦ ਜਿਹੜੀ ਹੈ ਇਹ Firozpur ਤੋਂ Parliament ਦੀ ਸੀਟ ਜਿੱਤੀ।
ਆਉਣ ਵਾਲੇ ਸਮੇਂ 'ਚ ਸੰਗਠਨ 'ਚ ਬਦਲਾਅ ਦੀ ਉਮੀਦ ਕੀਤੀ ਜਾ ਸਕਦੀ ਹੈ ਜੀ?
Ghubaya ਸਾਹਿਬ,
ਬਿਲਕੁਲ ਜੀ, ਜਿਨ੍ਹਾਂ ਲੋਕਾਂ ਨੇ Congress ਪਾਰਟੀ ਦੇ ਪਿੱਠ ਵਿੱਚ ਛੁਰਾ ਮਾਰਿਆ ਜਾਂ ਉਹਨਾਂ ਨੇ ਵੋਟਰਾਂ ਨੂੰ ਗਲਤ ਤਰੀਕੇ ਨਾਲ ਉਕਸਾਇਆ, ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਏਗੀ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਊਗਾ।
Ghubaya ਸਾਹਿਬ, ਤੁਹਾਡੇ ਬਿਆਨ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਜਿਹੜਾ ਬਿਆਨ ਤੁਸੀਂ ਕਹਿ ਰਹੇ ਹੋ ਕਿ ਵੋਟਰਾਂ ਦੀ ਪਛਾਣ ਜਿਹੜੀ ਕੀਤੀ ਜਾਏਗੀ, ਜਿਸ ਤੋਂ ਬਾਅਦ ਪਹਿਲ ਦੇ ਆਧਾਰ ਤੇ ਜਿਹੜੇ ਉਹਨਾਂ ਦਾ ਕੰਮ ਕੀਤਾ ਜਾਏਗਾ।
ਨਹੀਂ, ਇਹ ਤਾਂ ਦੇਖੋ ਬਣਦਾ ਹੈ, ਜਿਹੜੇ ਸਾਡੇ ਵੋਟਰ ਜਿਨ੍ਹਾਂ ਨੇ ਵੋਟਾਂ ਪਾਈਆਂ, ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਵੋਟਰ ਕੌਣ ਨੇ ਤੇ ਕਿਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ। ਉਹਨਾਂ ਦਾ ਸਾਨੂੰ ਪਛਾਣ ਕਰਨੀ ਬੜੀ ਜ਼ਰੂਰੀ ਹੈ। ਜੇ ਅਸੀਂ ਪਛਾਣ ਨਹੀਂ ਕਰਾਂਗੇ, ਸਾਡੇ ਤੋਂ ਦੂਸਰੇ ਲੋਕ ਜਿਹੜੇ ਸ਼ਾਤਰ ਲੋਕ ਹੁੰਦੇ ਹੈ, ਉਹ ਅੱਗੇ ਆ ਕੇ ਖੜ ਜਾਂਦੇ ਕਿ ਵੋਟਾਂ ਤੇ ਸ਼ਾਇਦ ਅਸੀਂ ਪਾਈਆਂ, ਪਰ ਮੈਨੂੰ ਪਤਾ ਹੈ, ਜੋ ਮੈਨੂੰ ਜਿੰਨਾ ਕੁ ਤਜਰਬਾ ਹੈ ਕਿ ਕਿਹੜੇ ਲੋਕਾਂ ਨੇ ਵੋਟਾਂ ਪਾਈਆਂ, ਕਿਹੜੇ ਲੋਕਾਂ ਨੇ ਨਹੀਂ ਪਾਈਆਂ।
ਇੱਕ ਤੁਸੀਂ ਹਾਰ ਪਹਿਲੇ ਪਾਉਣ ਦੀ ਗੱਲ ਕੀਤੀ ਹੈ, ਅੱਜ ਕੋਈ ਸਾਹਮਣੇ ਆਈ ਹੋਈ ਜਿਹੜਾ ਹਾਰ ਪਹਿਲੇ ਪਾ ਗਿਆ ਹੋਵੇ?
ਨਹੀਂ ਜੀ, ਬਹੁਤ ਬਥੇਰੇ ਆਏ ਆ, ਕੋਈ ਇਹਨੂੰ ਅਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ।
ਵਿਰੋਧੀ ਤੁਹਾਡੇ ਇਸ ਬਿਆਨ ਨੂੰ ਲੈ ਕੇ ਮਾਫੀ ਮੰਗਣ ਦੀ ਗੱਲ ਕਰ ਰਹੇ ਨੇ ਜੀ ਤੁਹਾਡੇ ਨਾਲ।
ਨਹੀਂ, ਮੈਂ ਮਾਫੀ ਕਿਸ ਚੀਜ਼ ਦੀ? ਮੈਂ ਤਾਂ ਆਪਣੇ ਸਾਡੇ ਵੋਟਰਾਂ ਨੂੰ ਸ਼ਾਬਾਸ਼ ਦਿੱਤੀ ਹੈ, ਉਹਨਾਂ ਨੂੰ ਤਕੜੇ ਕੀਤਾ ਕਿ ਤਕੜੇ ਹੋ ਕੇ ਕੰਮ ਕਰੋ। ਇਹ ਮਾਫੀ ਕਿਸ ਗੱਲ ਦੀ ਹੋਈ?
ਇਸ ਕਰਕੇ ਉਹਨਾਂ ਨੂੰ ਆਪ ਦਾ ਵੇਖਣਾ ਚਾਹੀਦਾ ਕਿ ਅਸੀਂ ਕੀ ਕਿਸ ਲੈਵਲ ਤੇ ਖੜੇ ਹਾਂ। ਅਸੀਂ ਜਿਹੜੀ ਹੈ ਬਿਲਕੁਲ ਸਹੀ ਕਿਹਾ ਹੈ ਕਿ ਅਸੀਂ ਸਾਡੇ ਵੋਟਰਾਂ ਦੀ ਪਛਾਣ ਕਰਕੇ ਉਹਨਾਂ ਦੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕਰਾਂਗੇ। ਅੱਜ ਵੀ ਕਹਿ ਰਹੇ।
ਜਿਨ੍ਹਾਂ ਦੀ ਵੋਟਾਂ ਨਹੀਂ ਪਾਈਆਂ, ਫਿਰ ਉਹਨਾਂ ਦੇ ਕੰਮ ਨਹੀਂ ਹੋਣਗੇ?
ਨਹੀਂ, ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ, ਜਿਹੜੇ ਹੋਣ ਵਾਲੇ ਕੰਮ ਹੈ, ਕੋਈ ਕਿਸੇ ਰੋਕਣੇ ਨਹੀਂ, ਅਸੀਂ ਉਹ ਵੀ ਕਰਨੇ, ਪਰ ਜੇ ਕੁਛ ਜ਼ਿਆਦਤੀ ਕਰੇਗਾ ਕਿਸੇ ਦੇ ਤਰ੍ਹਾਂ ਉਹਦੇ ਨਾਲ, ਉਹ ਜ਼ਿਆਦਤੀ ਅਸੀਂ ਨਹੀਂ ਹੋਣ ਦੇਵਾਂਗੇ।
ਲਗਾਤਾਰ ਜਿਹੜੇ ਵਿਰੋਧੀ
ਜੇ ਸਰਕਾਰੀ ਤੌਰ ਤੇ ਜਾਤੀ ਦੀ ਗੱਲਾਂ ਕੀਤੇ ਜਾ ਰਹੇ, ਪ੍ਰਧਾਨ ਜੀ ਨੇ ਵੀ ਦੱਸਿਆ, ਉਹਨਾਂ ਤੇ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਨਹੀਂ, ਉਹਨਾਂ ਦੇ ਐਕਸ਼ਨ ਲਾਂਗੇ। ਜਿਹੜੇ ਸਰਕਾਰੀ ਮੁਲਾਜ਼ਮ ਜਾਂ ਸਰਕਾਰੀ ਡਿਊਟੀ ਤੇ ਕਰ ਰਹੇ ਜਿਹੜੇ ਹੈਗੇ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ ਕਿ ਇਹਨਾਂ ਨੇ ਗਲਤ ਕੀਤਾ ਹੈ। ਜਿਹੜੇ ਦੂਸਰੇ ਲੋਕ ਹੈ, ਕੋਈ ਪੋਲੀਟੀਸ਼ੀਅਨ ਹੈ, ਉਹ ਜੇਕਰ ਜ਼ਿਆਦਤੀ ਗਲਤ ਕਰ ਰਿਹਾ ਹੈ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਕਾਰਵਾਈ ਕਰਵਾਵਾਂਗੇ।
ਤੁਸੀਂ ਸਟੇਜ ਤੇ ਜਿਹੜਾ ਅਧਿਕਾਰੀਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਸਹੀ ਕੰਮ ਕਰਨ ਦੀ ਗੱਲ ਕਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖਿਆ ਜਾਏ?
ਮੈਂ ਸਹੀ ਕਿਹਾ ਜੀ, ਅਧਿਕਾਰੀਆਂ ਦੀ ਡਿਊਟੀ ਸਰਕਾਰੀ ਡਿਊਟੀ ਬਣਦੀ ਹੈ, ਨਾ ਕਿ ਕੋਈ ਬਦਲਾਖੋਰੀ ਕਿਸੇ ਲੀਡਰ ਦੇ ਕਹੇ ਤੇ ਕੋਈ ਗੱਲ ਕਰੇ, ਉਹ ਗਲਤ ਹੈ, ਫਿਰ ਅਧਿਕਾਰੀ ਵੀ ਗਲਤ ਹੈ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਕਿਸ ਤਰ੍ਹਾਂ ਦੀ ਪਲੈਨਿੰਗ ਰਹੇਗੀ ਇਸ ਸਾਰੇ?
ਸਾਡੀ ਪਲੈਨਿੰਗ ਹੈ ਜੀ, ਅਸੀਂ ਹਰ ਹਲਕੇ ਦੇ ਵਿੱਚ ਇੱਕ ਤਾਂ ਧੰਨਵਾਦ ਕਰਕੇ ਸਾਰਿਆਂ ਦਾ, ਉਸ ਤੋਂ ਬਾਅਦ ਜਿਹੜੀ ਸਾਡੇ ਮੌਸਮ ਠੀਕ ਹੋ ਜਾਏਗਾ, ਸੋਈ ਤੋਂ ਬਾਅਦ ਅਸੀਂ ਪਿੰਡ ਪਿੰਡ ਜਾ ਕੇ, ਟਾਹਣੀ ਟਾਹਣੀ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ। ਤੇ ਉੱਥੇ
ਐਮਪੀ ਸਾਹਿਬ, ਸੰਸਦ ਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਕਿਹੜੀ ਮੰਗ ਉਠਾਓਗੇ ਜਿਹੜੀ ਇਲਾਕੇ ਨਾਲ ਸੰਬੰਧਿਤ ਹੈ?
ਦੇਖੋ, ਸੰਸਦ ਦੇ ਵਿੱਚ ਕਈ ਚੀਜ਼ਾਂ ਸਰ ਮੇਰੇ ਜਿਹੜੀਆਂ ਉਠਾਉਣ ਵਾਲੀਆਂ ਬਣਦੀਆਂ। ਇੱਕ ਤਾਂ ਸਾਡੇ ਇਸ ਇਲਾਕੇ ਦੇ ਵਿੱਚ ਬਾਰਡਰ ਤੇ ਜਿਹੜੇ ਲੋਕ ਰਹਿ ਰਹੇ, ਉਹਨਾਂ ਦੀ ਜ਼ਮੀਨਾਂ ਦੀ ਅਲਾਟਮੈਂਟ ਦੀ ਬੜੇ ਲੰਬੇ ਸਮੇਂ ਤੋਂ ਜਿਹੜੀ ਹੈ ਲਟਕਦੀ ਆ ਰਹੀ ਹੈ, ਇੱਕ ਤਾਂ ਉਹ ਜ਼ਰੂਰੀ ਹੈ। ਇੱਕ ਸਾਡਾ ਇੱਥੇ ਕੈਂਸਰ ਹਸਪਤਾਲ ਫਾਜ਼ਿਲਕਾ, ਜਿਹੜਾ ਦਵਿੰਦਰ ਘੁਬਾਇਆ ਨੇ 50 ਕਰੋੜ ਰੁਪਇਆ ਲਿਆ ਕੇ Congress ਸਰਕਾਰ ਵੇਲੇ ਉਹ ਲਿਆ ਕੇ ਦਿੱਤਾ ਸੀ, ਉਹਦੀ ਸ਼ੁਰੂਆਤ ਵੀ ਹੋਈ, ਪਰ ਅਜੇ ਅਨਕੰਪਲੀਟ ਪਿਆ। ਐਸੇ ਤਰ੍ਹਾਂ ਇੱਕ ਪੀਜੀਆਈ ਸਾਡਾ Firozpur ਜਿਹੜਾ, ਉਹਦਾ ਨੀਂਹ ਪੱਥਰ, ਜ਼ਮੀਨ ਵਗੈਰਾ ਸਾਰੀ ਹੋ ਗਈ ਹੈ ਤੇ 500 ਕਰੋੜ ਰੁਪਇਆ ਉਹ ਵੀ ਸਰਕਾਰ ਵੱਲੋਂ, Congress ਸਰਕਾਰ ਵੱਲੋਂ ਦਿੱਤਾ ਗਿਆ, ਆ ਚੁੱਕਿਆ ਹੈ ਤੇ ਉਹ ਅਜੇ ਲਗਾਇਆ ਨਹੀਂ ਜਾ ਰਿਹਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਨਾ ਹੈ। ਦੂਜਾ ਨਹਿਰੀ ਪਾਣੀ, ਪੀਣ ਵਾਲਾ ਪਾਣੀ, ਇੰਪਲਾਇਮੈਂਟ ਜਿਹੜੀ ਹੈ ਬਾਰਡਰ ਦੇ ਲੋਕਾਂ ਦੇ ਬੱਚਿਆਂ ਵਾਸਤੇ ਤੇ ਐਜੂਕੇਸ਼ਨ ਹੈ, ਇਹ ਸਾਰੀਆਂ ਬੜੀਆਂ ਜ਼ਰੂਰੀ ਹੈ। ਹੈਲਥ ਹੈ, ਉਹ ਬੜੀ ਜ਼ਰੂਰੀ ਹੈ। ਇੱਕ ਜਿਹੜੇ ਗਰੀਬਾਂ ਦੇ ਮਕਾਨ ਜਿਹੜੇ ਕੱਚੇ ਹੈ, ਅਜੇ ਵੀ ਕਈ ਕੱਚੇ ਵਿਚਾਰੇ ਘਰਾਂ 'ਚ ਰਹਿ ਰਹੇ, ਉਹਨਾਂ ਵਾਸਤੇ ਕੰਮ ਜਿਹੜਾ ਕਰਨਾ ਬੜਾ ਜ਼ਰੂਰੀ ਹੈ। ਇਹ ਸਾਰੀ
ਇਲੀਗਲ ਮਾਈਨਿੰਗ ਤੇ ਕਿਵੇਂ ਰੋਕ ਲਗਾਈ ਜਾਏਗੀ?
ਇਲੀਗਲ ਮਾਈਨਿੰਗ ਤੇ ਜਿਹੜੇ ਇਹਨਾਂ ਦੇ ਮੁਲਾਜ਼ਮ ਜਾਂ ਜਿਹੜੇ ਇਹਨਾਂ ਦੇ ਲੀਡਰ ਕਰ ਰਹੇ ਹੈ, ਉਹਨਾਂ ਨੂੰ ਅਸੀਂ ਆ ਸਹੁੰ ਚੱਕਣ ਤੋਂ ਬਾਅਦ ਉਹਨਾਂ ਤੇ ਕਾਰਵਾਈ ਕਰਾਵਾਂਗੇ। ਜਿਹੜੇ ਇਲੀਗਲ ਕਰਦੇ ਹੈ, ਉਹਨਾਂ ਦੇ ਜਿਹੜੇ ਉਹਨਾਂ ਨੂੰ ਫੜਾ ਕੇ ਜਾਂ ਸਰਕਾਰ ਤੱਕ ਪਹੁੰਚ ਤੱਕ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ।
ਤੁਹਾਡੇ ਨਾਲ ਬੈਠੇ ਪ੍ਰਧਾਨ ਜੀ, ਉਹਨਾਂ ਦਾ ਵੀ ਕਹਿਣਾ ਹੈ ਵੀ ਮੈਨੂੰ ਵੀ ਧਮਕਾਇਆ ਜਾ ਰਿਹਾ, ਵੀ ਕਿਹਾ ਜਾ ਰਿਹਾ ਪਰਚੇ ਕੀਤੇ ਜਾਣਗੇ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿਹੜੀ ਇਹ ਬਾਡੀ ਹੈ, ਮਿਊਨਿਸਪੈਲਿਟੀ ਇਲੈਕਟਡ ਬਾਡੀ ਹੈ, ਉਹ ਜੇ ਐਮਐਲਏ ਇਲੈਕਟਡ ਬਾਡੀ ਦੇ ਤੇ ਇਹ ਵੀ ਇਲੈਕਟਡ ਨੇ, ਇਹਨਾਂ ਨੂੰ ਕੀ ਕੁਝ ਨਹੀਂ ਕਰ ਸਕਣਗੇ। ਇਹ 5 ਸਾਲ ਰਹਿਣਗੇ, 5 ਸਾਲ ਇਹਨਾਂ ਦੀ ਪ੍ਰਧਾਨਗੀ ਹੈ, ਫਾਜ਼ਿਲਕਾ ਦੀ ਡਿਵੈਲਪਮੈਂਟ ਵੀ ਹੋਏਗੀ, ਕੰਮ ਵੀ ਹੋਣਗੇ। ਉਹ ਜੋ ਮਰਜ਼ੀ ਸਰਕਾਰੀ ਤੌਰ ਤੇ ਰੋਕਦੇ ਆ, ਸਾਡੇ ਕੋਲ ਵੀ ਹੈਗਾ ਕਿ ਅਸੀਂ ਉਹਨੂੰ ਕਿਵੇਂ ਸਹੀ ਕਰਨਾ, ਅਸੀਂ ਉਹ ਕਰਾਂਗੇ।
ਡਾਕਟਰਾਂ ਦੀ ਘਾਟ ਕਾਫੀ ਚੱਲ ਰਹੀ ਹੈ ਸਿਵਲ ਹਸਪੀਟਲ ਦੇ
ਪਿੰਡਾਂ ਦਾ ਮਾਹੌਲ ਵੇਖੋ
ਹਾਂਜੀ
ਡਾਕਟਰਾਂ ਦੀ ਘਾਟ ਚੱਲ ਰਹੀ ਹੈ
ਯਾਰ।
ਹਾਂਜੀ।
ਸਿਵਲ ਹਸਪੀਟਲ ਫਾਜ਼ਿਲਕਾ, ਡਾਕਟਰਾਂ ਦੀ ਘਾਟ ਚੱਲ ਰਹੀ ਹੈ, ਇਹ ਵੀ।
ਨਹੀਂ, ਉਹ ਵੀ ਮੇਰੇ ਨੋਟਿਸ 'ਚ ਅੱਜ ਲਿਆਂਦਾ ਹੈ। ਉਹਦੇ ਵਾਸਤੇ, ਡਾਕਟਰਾਂ ਵਾਸਤੇ ਵੀ ਅਸੀਂ ਮੰਗ ਜਿਹੜੀ ਉਠਾਵਾਂਗੇ।
ਇਹ ਕੌਣ ਲੋਕ ਨੇ ਜਿਹੜਾ ਇਹ ਸਿਆਸਤ ਕਰ ਰਹੇ ਨੇ ਇਸ ਤਰ੍ਹਾਂ ਦੀ?
ਨਹੀਂ, ਕੌਣ ਲੋਕ ਤਾਂ ਤੁਹਾਨੂੰ ਪਤਾ ਹੀ ਹੈ ਕੌਣ ਕਰ ਰਿਹਾ, ਕਿਹਨਾਂ ਦੀ ਸਰਕਾਰ ਹੈ। ਸਰਕਾਰ ਦੇ ਲੋਕ ਹੀ ਕਰਦੇ ਆ, ਦੂਜਾ ਤਾਂ ਕੋਈ ਕਰ ਨਹੀਂ ਸਕਦਾ। ਤੇ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਰਕਾਰ ਕੀ ਹੁੰਦੀ ਹੈ, ਉਹ ਵੀ ਅੱਜ ਕਹਿਣਗੇ ਅਸੀਂ ਤੁਹਾਡਾ ਨੁਕਸਾਨ ਕਰਕੇ, ਕੀ ਗੱਲ ਹੈ?
ਤੁਹਾਡੇ ਬਿਆਨ ਨੂੰ ਲੈ ਕੇ ਜਿਹੜੇ ਵਿਰੋਧੀ ਸਵਾਲ ਚੁੱਕ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਬਿਆਨ ਜਿਹੜੇ ਮੈਂ ਗਲਤ ਬਿਆਨ ਨਹੀਂ ਦਿੱਤਾ, ਨਾ ਕਦੇ ਦਿੰਦਾ। ਤੇ ਉਹਨਾਂ ਨੂੰ ਮਾੜਾ ਲੱਗਦਾ ਤਾਂ ਉਹ ਆਪਦੇ ਅੰਦਰ ਆਪਦੇ ਵੇਖਣਗੇ ਅਸੀਂ ਕੀ ਕਰ ਰਹੇ। ਕੋਈ ਕੰਮ ਕਰਾ ਰਹੇ, ਕੰਮ ਤੇ ਕੋਈ ਹੋ ਨਹੀਂ ਰਿਹਾ। ਸਿਰਫ ਡਰਾਮਿਆਂ ਨਾਲ ਸਰਕਾਰ ਚੱਲ ਰਹੀ ਹੈ, ਚੁਟਕਲਿਆਂ ਨਾਲ ਸਰਕਾਰ ਚੱਲ ਰਹੀ। ਡਿਵੈਲਪਮੈਂਟ ਦਾ ਇੱਕ ਕੰਮ ਨਹੀਂ ਹੋਇਆ, ਨਾ ਉਹਨਾਂ ਕੋਲ ਪੈਸਾ ਹੈ, ਨਾ ਉਹਨਾਂ ਕੋਲ ਪਿੰਡਾਂ ਜਾਣ ਲਈ ਕੋਈ ਪੈਸਾ ਹੈ, ਤੇ ਉਹ ਕੀ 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 ਸਾਡੇ ਬਿਆਨਾਂ ਨੂੰ ਕਰਨਗੇ? ਅਸੀਂ ਸਹੀ ਦਿਆਂਗੇ।